ਹਾਏ ਹਾਏ ਹਾਏ। ਤੇ ਮੇਰੇ ਸਾਲੇ ਦਾ ਸਿਆਪਾ ਖੜਾ ਹੋਇਆ। ਹਾਏ।
ਤੁਰ ਲੱਗਾ ਮਾੜਾ ਮੋਟਾ ਓਏ, ਝਾਂਜਰਾਂ ਪਈਆਂ ਨੇ ਤੇਰੇ ਪੈਰਾਂ 'ਚ।
ਭੈਣ ਦੀ ਮਰਾ ਗਿਆ, ਕਿਵੇਂ ਤੁਰਾਂ ਮੈਂ ਕੱਦੂ ਚ? ਅੱਠ ਗੇੜੇ ਲਾ ਤੇ ਨੌਵਾਂ ਗੇੜਾ ਹੈ।
ਕਿਉਂ, ਸਾਨ ਕਰਦਾ ਫਿਰ ਕੋਈ ਮੇਤੋਂ?
ਸਾਨ ਕਰਦਾ, ਰਾਤ ਦਾ ਫਿਰਦਾ ਉਰੇ, ਗਿੱਟੇ ਵੱਢ ਗਿਆ ਮੱਛਰ ਮੇਰੇ। ਕੋਈ ਯਾਦ ਪੁੱਛਿਆ ਤਾਂ ਮੇਰੀ ਰੋਟੀ ਲਿਆ ਕੇ ਦਿੱਤੀ ਹੈ ਤਾਂ ਮੈਨੂੰ?
ਜਦੋਂ ਰੋਟੀ ਮੇਰੀ ਆਊਗੀ, ਉਦੋਂ ਤੇਰੀ ਆ ਜਾਊਗੀ ਨਾਲ ਦੀ ਨਾਲ।
ਤੇਰੀ ਆ ਜੂਗੀ। ਖਾ ਆਇਆ ਪਰੌਂਠੇ ਆਪਣਾ, ਖਬਰਾਂ ਕੀ ਕੀ ਖਾਂਦੇ ਹੋ ਦੋਨੇ ਜੀ।
ਖਾਣ ਨੂੰ ਭੈਣੇ ਬੜੀਆਂ ਸਟ੍ਰਾਬੇਰੀਆਂ ਖਾਂਦੇ ਅਸੀਂ।
ਸਟ੍ਰਾਬੇਰੀਆਂ ਖਾਂਦੇ ਹੋ। ਸਰਦਾਰਾਂ ਦੇ ਲੱਗਿਆ ਹੁੰਦਾ ਸੀ, ਇਹੋ ਜਿਹੇ ਵੇਲੇ ਨੂੰ ਕੇਲੇ ਦਾ ਜੂਸ ਪਿਆ ਦਿੰਦੀ ਸੀ ਸਰਦਾਰਨੀ। ਤੂੰ ਮੇਰਾ ਸਾਲਾ ਕੀ ਲਿਆ ਕੇ ਦਿੰਨਾ ਮੈਨੂੰ?
ਹੋਰ।
ਇੱਥੇ ਮਾਰਦਾ ਕੋਈ ਪਹੀ ਪੂਹੀ ਰੱਖ ਲੈਂਦਾ, ਮਾੜੀ ਮੋਟੀ ਗਾਲ ਲੈਂਦਾ। ਮੈਂ ਕਿਹਾ ਸੀ ਵੀ ਚੰਗਾ ਭਲਾ ਬਈ ਕੋਠੇ ਲਵੇ ਕੱਖ ਬੀਜ ਲਾ, ਅਸੀਂ ਥੱਬੇ ਚੱਕ ਕੇ ਰੇੜੇ 'ਚ ਪਾ ਲਿਆ ਕਰਾਂਗੇ। ਭੈਣ ਦੇ ਖਸਮ ਜੋ 2 ਕਿੱਲਿਆਂ ਦੀ ਬਾਹੀ ਤੇ ਲਿਆਉਣੇ ਪੈਂਦੇ ਨੇ।
ਗੜਾਵਾਂ ਤੁਹਾਡੀ ਨੂੰ ਓਏ, ਤੁਹਾਨੂੰ ਭੈਣ ਚੋਦਾ ਕੁਰਸੀ ਤੇ ਬਿਠਾਉਣ ਵਾਸਤੇ ਰੱਖਿਆ ਮੈਂ?
ਕੁਰਸੀ ਤੇ ਬਿਠਾਉਣ ਵਾਸਤੇ ਰੱਖਿਆ।
90,000 ਰੁਪਏ ਦਿੱਤਾ ਤੈਨੂੰ ਮੈਂ, ਕੋਈ ਸਾਨ ਨਹੀਂ ਕਰਦਾ ਤੂੰ ਮੇਰੇ ਤੇ।
ਨਾ ਤੂੰ ਮੇਰੇ ਸਾਨ ਕਰਦਾ, ਭੈਣ ਮਰਾ ਗਿਆ, ਚੱਕੋ ਤੇਰੇ ਕੱਖ ਜੇ।
ਭੈਣ ਦੇ ਯਾਰ ਨੇ ਸਾਰੇ ਕੱਖਾਂ ਦੀ ਭੈਣ ਕਰਤੀ ਸੀ।
ਕਰਤੀ ਭੈਣ, ਫਿਰ ਸਾਨ ਕਰਦਾ ਤੂੰ ਮੇਰੇ ਤੇ, ਮੁੱਲ ਲੈ ਲਿਆ ਤਾਂ ਮੈਨੂੰ।
ਓਏ ਹੁਣ ਕੰਮ ਤਾਂ ਕਰਨਾ ਹੀ ਆ ਹੁਣ।
ਕੰਮ ਕਰਨਾ ਫਿਰ ਟਾਈਮ ਹੁੰਦਾ ਕੰਮ ਦਾ? ਭੈਣ ਦੀ ਰਿਮੋਟ ਤੇ ਚੱਲਦਾ ਮੈਂ, ਆਪਦੇ ਚੱਕ ਲਈ ਕੱਖ ਜੇ, ਮੈਂ ਜਾਨਾ।
ਭੈਣ ਚੋਦ ਤੇ। ਓਏ ਗੱਲ ਸੁਣ ਲੈ ਮੇਰੀ।
ਮੈਂ ਮੜੀ ਸੁਣਦਾ ਓਏ।
ਤੇਰਾ ਭਈਏ ਆਉਣੇ, ਵੱਟ ਪਚਾ ਦੇ ਯਾਰ ਮੇਰੇ ਨਾਲ ਲੱਗ ਕੇ।
ਫਿਰ ਚੁੱਪ ਜਾ ਯਾਰ, ਵੱਟ ਮੈਂ ਤੈਨੂੰ ਕੀ ਕਹਿਣਾ, ਭੈਣ ਦੀ ਕੱਖ ਚੱਕਾਂ ਕਿ ਵੱਟਾ ਪੋਚਾ? ਸਾਰੀ ਰਾਤ ਦਾ ਉਰੇ ਫਿਰਦਾ, ਪੁੱਛਿਆ ਜਾਤ ਮੇਰੀ ਭੈਣ ਦੀ, ਮੈਨੂੰ ਤਾਂ ਟਾਵਰ ਜੀ ਡਰਾਈ ਗਏ ਨੇ, ਮਹਾ ਮੇਰਾ ਸਾਲਾ ਰਾਵਣ ਖੜਿਆ ਕਿਤੇ।
ਓਏ ਰਾਵਣ ਨੇ ਕੁੜੀ ਚੋਦ ਦੇ, ਟਾਵਰ ਨੇ ਬਿਜਲੀ ਵਾਲੇ।
ਟਾਵਰ ਨੇ, ਸਾਰੀ ਰਾਤ ਦਾ ਫਿਰਦਾ ਉਰੇ ਮੈਂ, ਸਾਰੀ ਰਾਤ ਦਾ। ਇਹਨਾਂ ਦਾ ਸੀਰੀ ਆ ਭੈਣ ਦੀ 5 ਵਜੇ ਨੂੰ ਵਗ ਜਾਂਦਾ ਘਰੇ।
ਕੰਮ ਵਾਸਤੇ ਤੈਨੂੰ ਪੈਸੇ ਦਿੱਤੇ ਨੇ, ਹੋਰ
ਕੰਮ ਵਾਸਤੇ ਫਿਰ ਟਾਈਮ ਹੁੰਦਾ, ਟਾਈਮ ਹੁੰਦਾ।
ਓ ਯਾਰ ਹੁਣ ਰਾਤ ਨੂੰ ਮੋਟਰ ਮਾਟਰ ਦਾ ਆਉਣੀ ਪੈਂਦਾ, ਫੇਰ ਇਹ ਪਾਣੀ ਪੂਰਾ ਹੁੰਦਾ।
ਆਉਣਾ ਪੈਂਦਾ ਕਿਤੇ ਵੱਟ ਪੋਚਦਾ ਭਾਈ ਜਮੀ ਵਿਹਲਾ ਨਹੀਂ ਛੱਡਦਾ, ਸਿਰ ਖੁਰਕਣ ਨਹੀਂ ਦਿੰਦਾ ਤੂੰ। ਕਿੱਥੇ ਸਿਆਪਾ ਕਰਿਆ ਤੇਰੇ ਨਾਲ ਰਲ ਕੇ। ਚੱਕ ਲਈ ਕੱਖ ਜੀ ਆਪਦੇ, ਮੈਂ ਨਹੀਂ ਲਿਆਉਂਦਾ।
ਓ ਬੂਟੇ ਲੈ ਜਾ ਯਾਰ।
ਮੈਂ ਤਾਂ ਲੈ ਕੇ ਨਹੀਂ ਜਾਂਦਾ ਯਾਰ।
ਭੈਣ ਨੂੰ ਗੜਾਵਾਂ ਯਾਰ ਇਹਨੂੰ, ਭੈਣ ਚੋਦ ਨੂੰ ਜਮੀ ਅਕਲ ਨਹੀਂ ਹੈਗੀ, ਸਾਰੀ ਭੈਣ ਕੱਢਤੀ ਕੱਖਾਂ ਦੀ ਨੇ।
ਚੱਕ ਲਈ ਸੜੇ।
ਓਏ ਆ ਜਾ ਯਾਰ, ਕਿਉਂ ਯਾਰ ਚੌੜ ਕਰੀ ਜਾਂਦਾ?
ਓ ਚੌੜ ਨਹੀਂ ਕਰਦਾ ਮੈਂ, ਚੱਕ ਲਿਆ ਯਾਰ।
ਭੈਣ ਚੋ ਲੈਣੇ ਕਰ ਲੈ ਯਾਰ, ਇਹਦਾ ਪ੍ਰਾਹੁਣਾ ਸਹੇੜ ਲਿਆ ਤਾਂ ਯਾਰ, ਮੈਂ ਸੀਰੀ ਕਾਹਨੂੰ ਲਾਇਆ ਮੈਂ? ਯਾਰ ਨੇ ਲੇਖੇ ਲੈ ਲਏ ਮੇਰੇ ਸਾਲਕਣੇ ਨੇ ਓਏ। ਕੁੜੀ ਚੋ ਨੇ ਸਾਰੇ ਕੱਖ ਖਰਾਬ ਕਰਤੇ ਗਾਹਾਂ ਇੱਥੇ। ਦੱਸ ਤੇਰੀ ਮਾਂ ਨੇ ਨਾ ਡੰਗਰ ਕਿਵੇਂ ਖਾਣਗੇ ਇਹਨੂੰ? ਹਿੱਲੇ ਦਿਮਾਗ ਵਾਲਾ ਕਿੱਥੋਂ ਭੈਣ ਦਾ ਤਪੇਚ ਪੈ ਗਿਆ ਮੇਰੇ।
ਉਹ ਹੁਣ ਕੱਖ ਮੈਂ ਸਿੱਟ ਲੈਣਾ, ਵੋਟਾਂ ਦੇ ਪੋਚ ਦੇ। ਓਏ ਕੱਖ ਨਹੀਂ ਸਿੱਟਣਾ ਕਹਿੰਦਾ, ਵੱਟਾਂ ਦਾ ਪੋਚ ਦੇ।
ਸਾਰਾ ਕੁਝ ਆਪੇ ਪੋਚਾ।
ਉਹ ਤਾਂ ਮੇਰਾ ਸਾਲਾ 90,000 ਮੂੰਹ ਡੱਡ ਕੇ ਫੜ ਲਿਆ ਨਾਲ ਦੀ ਨਾਲ। ਉਹ ਹੁਣ ਤੈਂ ਕਿੱਧਰ ਚਾਦਰਾ ਬੰਨ ਲਿਆ?
ਓ ਯਾਰ, ਮੈਂ ਤਾਂ ਪਿੰਡ ਜਾ ਕੇ ਆਉਣਾ ਯਾਰ।
ਕਿਉਂ, ਪਿੰਡ ਕੀ ਫੇਰੇ ਨੇ ਭਾਈ? ਉੱਥੇ ਪਿੰਡ ਜਾਵੇਂਗਾ, ਉਹਦੇ ਤਾਂ ਕੰਮ ਪਿਆ ਕਿੰਨਾ।
ਉਹ ਕਰ ਲੂ ਕੰਮ ਮੈਂ, ਨਾਲੇ ਖੂਨ ਟੈਸਟ ਜਾ ਕਰਾ ਕੇ ਆਉਣਾ, ਨਾਲੇ ਮੇਰੀ ਸਾਲੀ ਨੇ ਆਉਣਾ, ਸਾਡੂ ਆਊਗਾ ਮੇਰਾ ਅੱਜ।
ਤੁਹਾਡੀ ਭੈਣ ਦੇ ਯਾਰ ਰਿਸ਼ਤੇਦਾਰ ਨਹੀਂ ਮਾਣੇ, ਕਦੇ ਸਾਲੀ ਕਦੇ ਸਾਡੂ, ਸੱਸ ਆ ਗਈ ਤੇਰੀ ਯਾਰ।
ਫਿਰ ਵਰਤਣਾ ਨਹੀਂ ਹੈਗਾ ਅਸੀਂ?
ਵਰਤਣਾ ਨਹੀਂ ਗਾ, ਭਣੋਈਆ ਕੌਣ ਲਾਊਗਾ? ਆਹ ਕਿੱਲਾ ਖੜਾ ਖੜਿਆ ਉਰੇ।
ਫੇਰ ਵੀ ਇਹਦਾ ਇੱਕ ਦਿਨ ਲੇਟ ਪੇਸ਼ ਜਾਨ ਨਿਕਲਦੀ ਹੈ ਤੇਰੀ, ਹਟਦੀ ਨਹੀਂ ਹੁੰਦਾ। ਫਿਰ ਕੰਨੀ ਚਾਚਾ ਚਾਚਾ ਕਹਿ ਤੈਨੂੰ, ਤੂੰ ਆਪਦੀ ਕੰਡ ਝਾੜ ਕਰਾਏ ਬਿਨਾਂ ਲਾ ਤੇਰਾ ਲੋਟ ਨਹੀਂ ਆਉਂਦਾ ਮੈਨੂੰ ਲੱਗਦਾ।
ਬੂਟੇ, ਮੇਰੀ ਗੱਲ ਸੁਣ ਬਾਈ, ਰੋਜ਼ ਰੋਜ਼ ਦਾ ਕਲੇਸ਼ ਵਧੀਆ ਨਹੀਂ ਹੁੰਦਾ ਬਾਈ, ਠੀਕ ਹੈ? ਸਮਝ ਗਿਆ ਮੇਰੀ ਗੱਲ? ਜੇ ਤੇਤੋਂ ਨਹੀਂ ਸਾਲ ਲੱਗਦਾ, ਆਪਦਾ ਹਿਸਾਬ ਕਰ ਲੈ, ਨਿਬੜ ਲੈ ਮੇਰੇ ਨਾਲ, ਮੈਂ ਹੋਰ ਬੰਦਾ ਰੱਖ ਲੈਣਾ।
ਕਰ ਲੈ ਫਿਰ ਮੇਰੇ ਨਾਲ ਹਿਸਾਬ, 12,000 ਰੁਪਇਆ ਕੱਟ ਲੈ, 400 ਦਿਹਾੜੀ ਚੱਲਦੀ ਐ, ਬਾਕੀ ਤੇਰੇ ਮੈਂ ਕਿਸ਼ਤਾਂ 'ਚ ਦੇ ਦੂੰ ਅਗਲੇ ਸਾਲ।
ਕਿਉਂ, ਅਗਲੇ ਸਾਲ ਕਿਵੇਂ ਦੇਵੇਂਗਾ ਤੂੰ ਕਿਸ਼ਤਾਂ 'ਚ ਯਾਰ ਮੈਨੂੰ? ਜੇ ਨਿਬੜਨਾ ਹੁਣ ਨਿਬੜ, ਪੈਸੇ ਧਰ ਇੱਥੇ ਮੇਰੇ।
ਹੁਣ ਹਾਣ ਨਹੀਂ ਬਈ ਹੈਗੇ ਮੇਰੇ ਲਵੇ, ਅਸੀਂ ਤਾਂ ਚਲਾ ਤੇ ਸਾਡੀ ਭਾਪਣੀ ਦਾ ਵਿਆਹ ਕਰਤਾ। ਹੁਣ ਕਿੱਥੇ ਨੇ?
ਭੈਣ ਦੀ ਮਰਾ ਗਿਆ ਭਾਪਣੀ ਦਾ ਵਿਆਹ ਤੁਹਾਡਾ ਯਾਰ, ਤੁਸੀਂ ਲੇਖੇ ਲੈ ਲਏ ਯਾਰ ਮੇਰੇ ਯਾਰ।
ਹੁਣ ਕਿੱਥੇ ਨੇ?
ਤੂੰ ਕਾਹਨੂੰ ਭਾਪਣੀ ਦਾ ਵਿਆਹ ਕਰਿਆ? ਭਾਪਣੀ ਦਾ ਵਿਆਹ ਤਾਂ ਮੈਂ ਕਰਤਾ ਤੁਹਾਡੀ ਦਾ।
ਤੈਨੂੰ ਯਾਰ ਮੈਂ ਤੈਨੂੰ ਜਵਾਬ ਦਿੱਤਾ ਵੀ ਮੈਂ ਤੇਰੇ ਦਿੰਦਾ ਨਹੀਂ, ਤੈਨੂੰ ਕਿਹਾ ਅਗਲੇ ਸਾਲ ਦੇ ਦੂੰ।
ਅਗਲੇ ਸਾਲ ਦੇ ਦੂੰ, ਨਾਲੇ ਹੋਰ ਦੇ ਦੂੰ। 4 ਦਿਨ ਪਹਿਲਾਂ ਉੱਥੇ ਪਹਿਲਾਂ ਕੇਸ ਕਰਕੇ ਮੈਂ ਸਾਲੀ ਦੇ ਵਿਆਹ ਤੇ ਜਾਣਾ।
ਫਿਰ ਜਾਣਾ ਨਹੀਂ ਸਾਲੀ ਦੇ ਵਿਆਹ ਤੇ?
ਓ ਯਾਰ, ਤੁਹਾਡੇ ਨਾਲ ਤਾਂ ਕਲੇਸ਼ ਕਰਨੀ ਬਹੁਤ ਮਾੜਾ ਓਏ।
ਤੈਂ ਕਿਹੜਾ ਜਾਣ ਦਿੱਤਾ ਦੀ ਸਾਲੀ ਦੇ ਵਿਆਹ ਤੇ? ਮਸਾਂ ਗਿਆਂਗਾ, 2000 ਰੁਪਇਆ ਰੋਕ ਕੇ ਦਿੱਤਾ।
ਓ ਯਾਰ, ਹੁਣ ਹੈ ਹੀ ਨਹੀਂ ਜਦੋਂ, ਕਿੱਥੋਂ ਦੇ ਦਾਂ ਤੈਨੂੰ ਮੈਂ?
ਹੈ ਨਹੀਂ ਗੇ ਕਿੱਥੇ ਤੜਕੀ ਤੜਕੀ।
ਦੇਖ, ਮੇਰੀ ਗੱਲ ਸੁਣ ਯਾਰ, ਤੈਨੂੰ ਖਾਣ ਪੀਣ ਨੂੰ ਕੋਈ ਕਮੀ ਛੱਡਦਾ ਮੈਂ?
ਫਿਰ ਮੈਂ ਕਦੋਂ ਕਹਿਣਾ ਯਾਰ ਤੈਨੂੰ, ਤੂੰ ਮੇਰੇ ਨਾਲ ਵਰਤਦਾ ਚੰਗੀ ਤਰ੍ਹਾਂ।
ਤੈਨੂੰ ਨਸ਼ਾ ਲੈ ਕੇ ਦਿੰਦਾ ਮੈਂ, ਜਿਹੜਾ ਖਾਨਾ ਮਾੜਾ ਮੋਟਾ?
ਕੀ ਲਿਆ ਕੇ ਦਿੱਤਾ ਨਸ਼ਾ? ਤੈਨੂੰ ਕਿਹਾ ਭੁੱਕੀ ਲਿਆ ਦੇ, ਭੁੱਕੀ ਲਿਆ ਦੇ, ਭੈਣ ਦੀ ਮਰਾ ਦਾ ਜੀਭ ਜਾਰੀ ਧਰ ਦਿੰਦਾ ਲਿਆ ਕੇ ਮੇਰੇ ਮੂਹਰੇ। ਟੈਕ ਹੁੰਦਾ ਉਹਦੇ ਨਾਲ।
ਨਹੀਂ ਮਿਲਦੀ ਨਹੀਂ ਤੇਰੀ ਭਣੋ ਭੁੱਕੀ।
ਹਾਂ, ਮਿਲਦੀ ਨਹੀਂ, ਟੈਕ ਹੁੰਦਾ ਉਹਦੇ ਨਾਲ। ਇੱਥੇ ਬਾਡੇ 'ਚ ਪਈ ਮਰ ਜੂ। ਆ ਜਿਹੜੀ ਕੀਲੜੀ ਜਾਂ ਮੇਰੇ ਸਾਲੇ ਦੀ 4 ਦਿਨਾਂ 'ਚ ਵਿਕ ਜੂ, ਤੈਨੂੰ ਦੱਸਾਂ ਮੈਂ। ਲਿਆ ਕੇ ਜੀਭ ਜਾਰੀ ਫੜਾ ਦਿੰਦਾ ਆਧਾਰ ਕਾਰਡ ਤੋਂ, ਪਤਾ ਨਹੀਂ ਮੇਰੇ ਸਾਲੇ ਦੀ ਕਿੱਥੋਂ ਮਿਲਦੀ ਆ ਉਹ। ਮੈਂ ਜਾਨਾ ਯਾਰ।
ਓ ਗੱਲ ਤਾਂ ਸੁਣ ਲੈ ਬੂਟੇ ਯਾਰ।
ਹਾਂ ਹਾਂ, ਦੱਸ ਦੇ ਲੈ, ਦੱਸ ਕੀ ਗੱਲ ਆ?
ਉਹ ਬਹਿ ਜਾ ਯਾਰ ਉਰੇ।
ਕੀ ਬੈਠਾ ਯਾਰ ਤੇਰੇ ਲਵੇ?
ਭੈਣ ਦੇ ਖਸਮ, ਤੜਕੀ ਖਾ ਲੈਣੇ ਗੋਲੀਆਂ।
ਤੜਕੀ।
ਮਾੜਾ ਮੋਟਾ ਦੇਖ ਲਿਆ ਕਰ ਭੈਣ ਦੇ, ਤੜਕੀ ਖਾ ਲੈਣਾ ਗੋਲੀਆਂ।
ਜਮੀ ਲਓਈ ਲੜੀ ਜਾਊ, ਉਹੀ ਲੜੀ। ਕਲੇਸ਼ ਦਾ ਮੂੰਹ ਕਾਲਾ ਹੁੰਦਾ, ਕਾਲਾ ਹੁੰਦਾ ਚੌਰਿਆ।
ਦੇਖ, ਮੇਰੀ ਗੱਲ ਸੁਣ ਯਾਰ, ਮੇਰਾ ਵਧ ਰਿਹਾ ਬਲੱਡ ਬਾਈ ਬਣ ਕੇ।
ਮੇਰਾ ਕਿਹੜਾ ਵੱਧਦਾ ਨਹੀਂ ਬਈ, ਬਲੱਡ ਤਾਂ ਸਾਰਿਆਂ ਦੀ ਵੱਧਦੇ ਨੇ।
ਉਹ ਚੱਲ।
ਹਾਂ, ਤੇਰਾ ਕੱਲੇ ਦਾ ਨਹੀਂ ਵੱਧਦਾ ਬਲੱਡ।
ਮੇਰੀ ਗੱਲ ਸੁਣ ਲੈ, ਆਪਾਂ ਵੰਡ ਸੰਡ ਕੇ ਕਰ ਲਾਂਗੇ ਬਾਈ ਬਣ ਕੇ ਯਾਰ, ਠੀਕ ਹੈ? ਤੈਨੂੰ ਵੀ ਪਤਾ ਹੁਣ ਮੈਨੂੰ ਬੰਦਾ ਕਿਹੜਾ ਮਿਲੂਗਾ ਯਾਰ, ਹੁਣ ਆਹ ਬੰਦੇ ਸਾਰੇ ਕੰਮਾਂ ਕਾਰਾਂ ਤੇ ਲੱਗੇ ਫਿਰਦੇ ਨੇ ਯਾਰ, ਹੈਂ? ਨਾਲੇ ਚਾਰ ਬੰਦੇ ਕੋਲੇ ਤੇਰੀ ਬਦਨਾਮੀ ਵੀ ਸਾਲ ਲਈ ਪੂਰਾ ਲਾਇਆ ਉਹਨੇ, ਨਾਲੇ ਚਾਰ ਬੰਦੇ ਕੋਲੇ ਮੇਰੀ ਬਦਨਾਮੀ ਵੀ ਭੈਣ ਦਾ ਯਾਰ ਜੱਟ ਪੁੱਠਾ ਉਹ।
ਮੇਰੀ ਕਿਵੇਂ ਬਦਨਾਮੀ ਹੋ ਜੂ? ਮੈਨੂੰ ਤਾਂ ਸਾਰਾ ਪਿੰਡ ਜਾਣਦਾ।
ਉਹ ਚੱਲ ਭਾਈ, ਸਾਡੀ ਬਦਨਾਮੀ ਹੈ।
5-5 ਸਾਲ ਲਾਏ ਨੇ ਚਾਚਾ।
ਸਾਡੀ ਬਦਨਾਮੀ।
ਅੱਡਾ ਕੁ ਹੁੰਦਾ ਤੇ ਜਦੋਂ ਮੇਰੀ ਮਾਂ ਨੇ ਰਲਾਤਾ ਤੀ।
ਮੈਂ ਉਹ ਮੇਰੀ ਬਦਨਾਮੀ ਹੈ, ਹੱਥ ਬਣਾ ਲੈ, ਰਹਿਣ ਦੇ।
ਬਦਨਾਮੀ ਹੈ ਤੇਰੀ, ਤੂੰ ਗੱਲਾਂ ਕਰਦਾ ਨਹੀਂ ਉਹ।
ਤੂੰ ਤਾਂ ਮੈਨੂੰ ਯਾਰ ਮਸ਼ੀਨ ਸਮਝ ਰੱਖਿਆ, ਘਰੇ ਉਹ ਨਹੀਂ ਟਿਕਣ ਦਿੰਦੀ। ਕੱਖ ਪਾ ਦੇ, ਕੋਠੇ ਤੇ ਮਿੱਟੀ ਚਾੜ੍ਹ ਦੇ, ਪੀਣਾ ਚੱਕ ਲਿਆ। ਇੱਕ ਬਿੰਦ ਸਾਹ ਦਾ ਲੈਣ ਦੇ ਦਿਆ ਕਰੋ, ਪੈ ਜਾਣ ਦੇ ਬਿੰਦ ਬੰਦੇ ਨੂੰ।
ਚੱਲ ਕੋਈ ਨਾ ਯਾਰ, ਮੈਂ ਆਪੇ ਵੱਢ ਲਿਆ ਕਰੂੰ ਕੱਖ ਕੁੱਖ, ਜੇ ਤੂੰ ਉਧਰਲਾ ਖੇਤ ਸਾਂਭ ਲਈ, ਅੰਦਾ ਉਧਰ ਸਟੇਸ਼ਨ ਵਾਲਾ ਸਾਂਭ ਲਈ ਖੇਤ ਉਹਦਾ।
ਹਾਂ, ਇੱਧਰ ਸਟੇਸ਼ਨ ਵਾਲਾ ਸਾਂਭ ਲਈ। ਮੈਨੂੰ ਹੁਣ ਤੋਂ ਬਾਅਦ ਨਾ ਧਮਕੀ ਜਾਵੇ, ਰੇਲ ਗੱਡੀ ਥੱਲੇ ਆ ਕੇ ਮਰੂ ਨਹੀਂ ਮੈਂ ਤੈਨੂੰ ਦੱਸਤੀ ਗੱਲ ਮੈਂ।
ਤੂੰ ਭੈਣ ਦਾ ਯਾਰ ਹੋਰ ਨਾ ਕੋਈ ਸਿਆਪਾ ਖੜਾ ਕਰਦੀ ਇੱਥੇ, ਮੇਰੇ ਜਵਾਕ ਰੁੱਲ ਜਾਣ ਕਿਤੇ।
ਸਿਆਪਾ ਖੜਾ ਕਰਦੀ ਸਾਡੇ ਜਵਾਕ ਨਹੀਂ।
ਭਾਈ ਤੇਰੇ ਨਾਲ ਕਿਹੜਾ ਟੱਕਰਾਂ ਲਾਵੇ, ਤੂੰ ਤਾਂ ਭੈਣ ਦੇ ਯਾਰੋ ਤੜਕੀ ਖਾ ਲਿਆ ਗੋਲੀਆਂ, ਤੁਹਾਨੂੰ ਸੁਰਤ ਨਹੀਂ ਰਹਿੰਦੀ, ਵਾਸਤਾ ਨਹੀਂ ਕੀ ਬੋਲਣਾ ਕੀ ਨਹੀਂ ਬੋਲਣਾ, ਬੈਠਾ ਰਹਿ ਇੱਥੇ ਪ੍ਰਾਹੁਣਿਆਂ ਵਾਂਗੂ, ਨਾ ਕਰ ਕੰਮ।
ਹਾਂ ਬੈਠੇ ਆਪਾਂ
ਭੈਣ ਦਾ ਮੈਨੂੰ ਤਾਂ ਸਰਦਾ ਨਹੀਂ ਭਾਈ, ਮੈਨੂੰ ਤਾਂ ਕਰਨਾ ਪਊਗਾ।
ਕਰ ਲੈ ਯਾਰ, ਜਦੋਂ ਮੈਂ ਮੇਰਾ ਜੀ ਕਰੂ ਮੈਂ ਕਰ।
ਮੈਂ ਤਾਂ ਠੇਕਾ ਦਿੱਤਾ 60,000 ਰੁਪਈਆ ਯਾਰ, ਮੈਨੂੰ ਤਾਂ ਕਰਨਾ ਪਊਗਾ।
ਹਾਂ ਠੇਕਾ ਦਿੱਤਾ, ਕਰਦਾ ਸਾਰਾ ਕੰਮ ਕਰਦਾ, ਤੈਨੂੰ ਕਰਾਉਣਾ ਨਹੀਂ ਆਉਂਦਾ, ਕਰਾਉਣਾ ਨਹੀਂ, ਟੋਕ ਟਕਈਆ ਵਾਲਾ ਬੱਚਾ
ਕਾਹਨੂੰ ਬਾਈ ਤੁਸੀਂ ਤਾਂ ਪ੍ਰਾਹੁਣੇ ਬਣ ਜਾਂਦੇ ਹੋ ਭੈਣ ਦੇ, ਤੁਸੀਂ ਕਾਹਨੂੰ ਕੰਮ ਕਰਕੇ ਦਿੰਦੇ ਹੋ?
ਆ। ਬੱਟ ਆਏ ਪਾਤੀ, ਬੱਟ ਆਏ ਪਾਤੀ, ਬੰਦਾ ਦੱਸ ਕੀ ਕਰੇ? ਜੇ ਕਰਦੇ ਨਹੀਂ ਤਾਂ ਵੀ ਮਰਦੇ ਆ।
ਓਏ ਓਏ, ਆ ਕੀ ਰੇ ਸਾਲਾ ਖੇੜ ਉਛਲਦੀ ਆ, ਦੀਂਦਾ ਨਹੀਂ ਤੈਨੂੰ?
ਫੇਰ ਕੀ ਹੋ ਗਿਆ
ਉਹ ਖੇੜ ਪਾੜ ਦੂ ਕੰਜਰ ਦੇ, ਪਾਣੀ ਆ ਜਾਂਦਾ ਸਾਰਾ ਪਹੀ ਤੇ।
ਯਾਰ? ਸਾਡੇ ਮੋਟਰ ਤਾਂ ਕੀ ਲੈਣਾ ਬੜੇ ਵੇਲੇ ਤਾਂ
ਬੜੇ ਮੈਂ ਕੀ ਕੰਜਰ ਦੇ, ਪਹੀ ਖਰਾਬ ਹੁੰਦੀ ਆ, ਤੈਨੂੰ ਦੀਂਦਾ ਨਹੀਂ?
ਕੀ ਹੋ ਗਿਆ ਤੈਨੂੰ ਫਿਰ?
ਪਹੀ ਖਰਾਬ ਕਰੀ ਜਾਂਦਾ, ਪਾਣੀ ਉਛਲਦਾ, ਖੇੜ ਪਾੜ ਦੀ ਮੇਰੇ।
ਮੈਂ ਯਾਰ ਇਹ ਡੋਲੂਗਾ।
ਤੇਰੀ ਮੇਰਿਆ ਸਾਲਿਆ, ਤੂੰ ਪਾਣੀ ਪਾਉਣਾ, ਪਾਣੀ
ਹੈਪੀ ਬਰਥਡੇ ਟੂ ਆ
ਆ ਲੈ ਜਾ, ਆ ਲੈ ਜਾ, ਆ ਲੈ, ਆ ਲੈ, ਆ ਪਿਆ,
ਵੀਰੇ ਵੀਰੇ, ਓ ਦੇ ਯਾਰ, ਮੈਂ ਨੀਕਰ ਨਹੀਂ ਪਾਈ ਹੋਈ ਯਾਰ, ਮੈਂ ਦੇ ਯਾਰ।
ਆ ਪਿਆ।
ਓਏ ਤੁਹਾਡੀ ਭੈਣ ਨੂੰ ਚਾਚੀ ਵੀ ਆ ਗਈ ਓਏ ਚਾਚੀ।
ਬੁੱਟੇ ਆ ਜਾ, ਰੋਟੀ ਖਾ ਲਾ।
ਆ ਉਸਨੇ ਖਬਾ ਦੇ ਵਗ ਜਾ ਚਾਚੀ।
ਬੇ ਚੱਲ ਅੱਛਾ, ਤੂੰ ਮੈਨੂੰ ਆਹ ਡੋਲੂ ਦੇ ਦੇ ਪਾਣੀ ਦਾ ਭਰ ਕੇ।
ਓ ਮੇਰਾ ਸਪਰੇਅ ਲੱਗੀ ਹੋਈ, ਮੇਰਾ ਸਪਰੇਅ ਚੜ ਜੂ।
ਬੇ ਚੱਲ, ਮੈਂ ਆਪੇ ਹੀ ਭਰ ਲੈਨੀ ਆ।
ਓ ਚਾਚੀ, ਮੇਰੇ ਨੀਕਰ ਨਹੀਂ ਪਾਈ ਹੋਈ, ਕੰਮੀ ਵਾਲਾ ਮੇਰੀ ਨੀਕਰ ਲੈ ਗਿਆ, ਵਗ ਜਾ।
ਹਾਂ। ਬੇ ਬੂਹ ਮੈਂ ਮਰ ਗਈ, ਜਮਾਂ ਹੀ ਸ਼ਰਮ ਨਹੀਂ ਹੈਗੀ ਇਹਨੂੰ ਤਾਂ। ਬੇ ਆ ਜਾ, ਰੋਟੀ ਖਾ ਲਾ।
ਓ ਦੇ ਜਾ ਯਾਰ। ਓ
ਓਹੋ, ਜਮਾਂ ਹੀ ਸ਼ਰਮ ਕਰ, ਜਮਾਂ ਹੀ ਜਮਾ ਹੱਦ ਕਰਤੀ, ਸ਼ਰਮ ਲਿਹਾਜ਼ ਹੀ ਨਹੀਂ ਰਹੀ। ਇਹ ਨਹੀਂ ਪਤਾ ਕਿ ਮੈਂ ਰੋਟੀ ਲੈਣ ਆਉਣਾ, ਚੱਜ ਤਰ੍ਹਾਂ ਨਾ ਲੈ। ਇੱਕ ਤਾਂ ਖੇਤ ਐਡੀ ਦੂਰ ਲੈ ਲਿਆ, ਲੱਤਾਂ ਵੀ ਰਹਿ ਜਾਂਦੀਆਂ ਮੇਰੀਆਂ ਤਾਂ ਆਂਦੀ ਦੀਆਂ। ਪਹਿਲਾਂ ਘਰ ਦੇ ਕੰਮ ਕਰੋ, ਫਿਰ ਇਹਨਾਂ ਦੀ ਰੋਟੀ ਲੈ ਕੇ ਆਓ।
ਮਾੜਾ ਮੋਟਾ ਸੰਦੇਹਾ ਗਲ ਜਾ ਕੇ ਰੋਟੀ ਲੈ ਕੇ ਆ ਜਾ ਕਰੋ, 10 ਵਜੇ ਪਏ ਨੇ।
ਬੇ ਐਡੀ ਦੂਰ ਤਾਂ ਖੇਤ ਲੈ ਰੱਖਿਆ ਆ ਟਿੱਬਿਆਂ ਚ ਆ ਕੇ।
ਲਵੇ ਤੇਰਾ ਭਣੋਈਆ ਮਿਲਦਾ ਨਹੀਂ ਹੈਗਾ ਉੱਥੇ ਕੋਈ ਚੱਜ ਦਾ ਕਿੱਲਾ।
ਜੇ ਚਾਰ ਪੈਸੇ ਲਾਣੇ ਹੁੰਦੇ ਆ, ਨੇੜੇ ਜ਼ਮੀਨ ਲੈ ਲਿਆ ਕਰੋ।
70,000 ਨੂੰ ਮਿਲਦਾ ਠੇਕੇ ਤੇ, ਮੈਂ ਇੱਥੇ ਕਿਉਂ ਅੱਗ ਫੂਕਦਾ?
ਚੱਲ ਰੋਟੀ ਖਾ ਲਓ ਹੁਣ।
ਕੀ ਖਾਣਾ ਨਾਲੇ ਹੋਰ, ਨਾਲੇ ਉਧਰੋਂ ਤੁਰੀ ਇਹਨੂੰ ਬੋਲਦਾ ਮਾਰ ਲੈਂਦੀ ਜੇ ਬੱਚਾ ਜੋ ਨਹਾਈ ਜਾਂਦਾ ਇੱਥੇ ਉਹ।
ਤੁਸੀਂ ਆਪੇ ਹੀ ਬੁਲਾ ਲਿਆ ਉਹਨੂੰ, ਉਹ ਤਾਂ ਪੁੱਠੇ ਸਿੱਧੇ ਜਿਹੇ ਲੱਛਣ ਕਰਨ ਲੱਗਿਆ ਹੋਇਆ, ਜਾ ਕੇ ਦੇਖ ਲਓ।
ਓ ਬੂਟਾ ਓਏ, ਓ ਬੂਟੇ ਆ ਮੇਰੇ ਸਾਲਕ ਨੇ ਲੈ ਲਿਆ ਮੈਂ ਓਏ, ਤੜਕੇ ਦੇ ਨੇ ਤਪਾ ਰੱਖਿਆ ਨੇ, ਪਤਾ ਨਹੀਂ ਭੈਣ ਦਾ ਕੀ ਕਰੀ। ਓ ਤੈਨੂੰ ਜਮੀ ਸੰਗ ਸ਼ਰਮ ਨਹੀਂ ਹੈਗੀ ਓਏ?
ਓਏ ਓਏ
ਹੈ ਤੂੰ ਨੰਗਾ ਨਹਾਈ ਨਾ ਕੰਜਰ ਦਾ, ਸ਼ਰਮ ਮਰ ਲੱਗਣ ਵਾਲੀ ਮੋਟੀ।
ਓ ਕੰਮੀ ਵਾਲਾ ਲੈ ਗਿਆ ਮੇਰੀ ਨਿੱਕਰ ਚੱਕ ਕੇ ਮੇਰਾ ਸਾਲਾ।
ਮਕਲਾਵਾ ਲੈ ਗਿਆ ਕੰਮੀਆਂ ਲੀਕਰ ਚੱਕ ਕੇ ਤੇਰੀ ਚਾਚੀ ਨੇ ਖੇਤ ਆਉਣਾ, ਤੈਨੂੰ ਪਤਾ ਨਹੀਂ ਹੈਗੀ।
ਓ ਯਾਰ ਉਹ ਲੈ ਗਿਆ ਚੱਕ ਕੇ, ਮੇਰਾ ਕੀ ਕਸੂਰ ਹੈ ਇਹ 'ਚ?
ਕਿੱਥੇ ਕੱਚਾ ਤੇਰਾ?
ਉਹਨੇ ਲੈ ਗਿਆ ਚੱਕ ਕੇ ਕਿੱਥਾਂ ਦਾ, ਉੱਥੇ ਚਾਦਰਾ ਪਿਆ ਮੇਰਾ,
ਬਾਹ ਲੈ ਗਿਆ ਤੇਰੀ ਚੋਤ ਦਾ। ਉਹ ਪਈ ਆ ਤੇਰੀ ਮਾਂ ਅੱਖ ਤੇ ਪਈ ਐ।
ਲਿਆਈ ਚੱਕ ਕੇ।
ਲੈ ਫੜ ਗਾਲ ਲੈ ਇਹਨੂੰ, ਲੈ ਫੜ ਓਏ, ਪਾ ਇਹਨੂੰ ਉਹਦੇ ਨੂੰ ਮਾਂ ਨੂੰ।
ਆ ਚਾਦਰਾ ਕਰੀ।
ਸਾਲਕਣਾ ਕਿੱਥੋਂ ਪੈਪ ਲੱਗਿਆ, ਪਾ ਇਹਨੂੰ ਉੱਥੇ। ਆ ਜਾ ਉੱਥੇ ਕੀ ਫੇਰੇ ਦੇਣ ਲੱਗ ਰਿਹਾ। ਬੜਾ ਮੋਟਾ ਸੁਨੇਹਾ, ਰੋਟੀ ਖਾ ਕੇ ਕੰਮ ਕਰਾ ਦੇ। ਲੈ ਪਾ ਲਈ ਰੋਟੀ, ਪਹਿਲਾਂ ਇਹਨੂੰ ਰੋਟੀ ਦੇ। ਤੜਕੇ ਦਾ ਲੱਗ ਰਿਹਾ ਕਕਾਰੇ ਪਾਉਣ ਇੱਥੇ।
ਮੈਂ ਤਾਂ ਖਾਂਦਾ ਨਹੀਂ ਹੈਗਾ ਰੋਟੀ,
ਤੜਕੇ ਦਾ ਮੇਰਾ ਸਾਲਾ ਤਾਂ ਜਲੂਸ ਕੱਢ ਰਿਹਾ, ਰੋਟੀ ਲਿਆ ਦੋ, ਰੋਟੀ ਲਿਆ ਦੋ। ਹੁਣ ਜੇ ਰੋਟੀ ਆ ਕੇ ਤੂੰ ਨਹੀਂ ਖਾਂਦਾ ਹੈਗਾ।
ਮੈਂ ਤਾਂ ਖਾਂਦਾ ਨਹੀਂ ਹੈਗਾ। ਇਹਨੂੰ ਹੀ ਪਾ ਦੇ ਚਾਚੀ, ਮੈਂ ਨਹੀਂ ਨਾ ਨਾ ਆਪਦੇ ਵੀ ਮੈਂ ਨਹੀਂ ਖਾਂਦਾ, ਮੈਂ ਤਾਂ ਘਰੇ ਖਾਵਾਂਗਾ।
ਬੇ ਹੁਣ ਤੈਨੂੰ ਕੀ ਹੋ ਗਿਆ?
ਇਹਨੂੰ ਪਾ ਦੇ।
ਇੱਕ ਤਾਂ ਭੈਣ ਦੇ ਖਸਮ ਨੇ ਲੈ ਲਏ ਓਏ। ਉਹ ਤੂੰ ਚਾਹਣਾ ਕੀ ਹੈ ਸਭ ਤੋਂ ਪਹਿਲਾਂ ਤੂੰ ਇਹਦਾ ਦੱਸ ਦੇ।
ਮੈਂ ਤਾਂ ਯਾਰ ਕੁਛ ਨਹੀਂ ਚਾਹੁੰਦਾ, ਮੈਂ ਰੋਟੀ ਨਹੀਂ ਖਾਂਦਾ ਬਸ, ਠੀਕ ਆ? ਤੂੰ ਖਾ ਲੈ।
ਤੜਕੇ ਦਾ ਤੂੰ ਭੈਣ ਲੈਣੀ ਰੱਖੀ ਐ, ਰੋਟੀ ਲਾ ਦੇ, ਰੋਟੀ ਲਿਆ ਦੇ।
ਆ ਫੜ ਰੋਟੀ ਖਾ।
ਮੈਂ ਤਾਂ ਖਾਂਦਾ ਨਹੀਂ, ਮੈਂ ਨਹੀਂ ਖਾਂਦਾ, ਇਹਨੂੰ ਖਵਾ ਦੇ ਆਪਦਾ, ਦੋਨੇ ਜੀ ਬਹਿ ਕੇ ਖਾ ਲਓ।
ਹੱਦ ਹੋ ਗਈ, ਇਹਨੂੰ ਕੀ ਹੋਇਆ?
ਭੈਣ ਗੜਾ ਫੜ ਕੇ ਨਹੀਂ ਖਾਣੀ ਜੇ।
ਕਾਹਤੋਂ ਬੁੱਥਾ ਸਜਾਇਆ ਨੇ?
ਮੇਰਾ ਤਾਂ ਯਾਰ ਚਾਚਾ ਹਿਸਾਬ ਕਰ ਦੇ ਬਸ, ਲੋੜ ਨਹੀਂ ਮੈਨੂੰ ਤਾਂ। ਤੜਕੇ ਦਾ ਲੱਗ ਰਿਹਾ ਤੂੰ,
ਓ ਯਾਰ ਜੇ ਤੂੰ ਕੰਮ ਕਰ ਲੈ, ਮੈਂ ਤੈਨੂੰ ਕਿਉਂ ਕਹਾਂ ਯਾਰ?
ਕਰਦਾ ਨਹੀਂ ਕੰਮ, ਕਰਦਾ ਨਹੀਂ
ਬੈਂਕਣ ਕਰਦਾ ਕੰਮ ਤੂੰ, ਫਿਰ ਸੁਣੇਗਾ ਕੁਝ ਹੋਰ ਚਾਚੀ ਸਾਹਮਣੇ ਹੋਏ।
ਕਰਦਾ, ਤੈਨੂੰ ਤਾਂ ਲੱਗਣੀ ਆ, ਕਰਦਾ ਨਹੀਂ ਚਾਚੀ ਮੈਂ ਕੰਮ, ਸਾਰਾ ਕੰਮ ਪੁੱਛ ਕਰ।
ਬੇ ਚੱਲ ਤੂੰ ਰੋਟੀ ਤਾਂ ਖਾ ਲਾ।
ਚਾਰ ਮੈਸਾਂ ਦੇ ਘਰੇ ਕੌਣ ਸਾਂਭਦਾਗਾ?
ਤੂੰ ਰੋਟੀ ਖਾ ਲੈ ਬਾਈ।
ਮੈਂ ਤਾਂ ਖਾਂਦਾ ਨਹੀਂ ਯਾਰ ਰੋਟੀ, ਮੈਂ ਨਹੀਂ ਚਾਚੀ ਖਾਂਦਾ, ਪਰਾਂ ਲੈ ਯਾਰ।
ਆ ਫੜ ਇੱਕ ਤਾਂ ਖਾ ਲਾ।
ਨਾ ਨਾ ਬਾਈ, ਮੈਂ ਤਾਂ ਖਾਂਦਾ ਨਹੀਂ। ਆ ਬੰਨੇ ਤੁਹਾਡੇ ਮੂਹਰੇ ਹੱਥ, ਤੁਸੀਂ ਤਾਂ ਸੁਣਾਉਣੀ ਹੋ ਤੁਸੀਂ ਤਾਂ, ਐ ਲਾ ਕਰ ਲਿਆ ਫਲਾਣਾ।
ਬੇ ਮੈਂ ਐਡੀ ਦੂਰ ਤੋਂ ਰੋਟੀ ਲੈ ਕੇ ਆਈ ਆ।
ਉਹ ਬੂਟੇ ਤੈਨੂੰ ਸੁਣਾਉਂਦਾ ਰਹੇਗਾ, ਤੈਨੂੰ ਐ ਕਹਿਣਾ ਵੀਰ ਮੇਰੇ ਨਾਲ ਕੰਮ ਕਰਾ ਦੇ ਮਾੜਾ ਮੋਟਾ,
ਬਾਈ ਕਰਾਉਂਦਾ ਨਹੀਂ, ਹੋਰ ਕੌਣ ਕਰਾ ਕੇ ਜਾਂਦਾ? ਤੁਹਾਡੇ ਰਿਸ਼ਤੇਦਾਰ ਕਰਾ ਕੇ ਜਾਂਦੇ ਨੇ ਜਾਂ ਕੋਈ ਹੋਰ ਕਰਾ ਕੇ ਜਾਂਦਾ? ਤੜਕੀ ਠਾ ਲੈਣ ਤਾਂ ਚਿੜੀ ਬੋਲਣ ਨਹੀਂ ਦਿੰਦਾ, ਧਾਰਾਂ ਕੱਢ ਲੈ, ਫਲਾਣਾ ਕਰ ਲੈ,
ਫਿਰ ਸਾਰਾ ਕੰਮ ਤਾਂ ਕਰਨਾ ਹੀ ਪਊਗਾ ਬਾਈ ਤਾਂ ਹੁਣ।
ਕਰਨੀ ਪਊਗਾ। ਇੰਨਾ ਨਹੀਂ ਬਾਈ ਬਣਦਾ ਮੈਥੋਂ, ਆਪਣੇ ਤਾਂ ਹੱਥ ਖੜੇ ਨੇ।
ਕੀ ਗੱਲ ਬਾਈ?
ਹਾਂ 90,000 ਚ ਤੂੰ ਮੁੱਲ ਲੈ ਲਿਆ ਮੈਨੂੰ, ਬੋਲਣ ਦਾ ਤੈਨੂੰ ਨਹੀਂ ਪਤਾ ਕਿਵੇਂ ਬੋਲਦਾ ਚਾਪਰ ਚਾਪਰਾ।
ਤਾਂ ਭੈਣ
ਮੈਂ ਤਾਂ ਘਰੇ ਨਹੀਂ ਸਹਿੰਦਾ, ਮੈਂ ਤਾਂ ਫੇਰ ਚੱਲ ਚਾਚੀ ਦੇ ਮੂੰਹ ਨੂੰ ਵੀ ਚੱਲ ਯਾਰ, ਜਿੱਥੇ ਮੇਰੇ ਨਾਨਕਿਆਂ ਦੀ ਹੈਗੀ ਕੋਈ ਨਾ, ਮੇਰੇ ਨਾਨਕਿਆਂ ਦੀ ਆ।
ਚੱਲ ਚਾਚੀ ਦੇ ਮੂੰਹ ਨੂੰ ਰੋਟੀ ਵੀ ਖਾ ਲਾ ਹੁਣ।
ਹਾਂ ਮੈਂ ਨਹੀਂ ਖਾਂਦਾ ਚਾਚੀ, ਬਸ ਤੁਸੀਂ ਖਾ ਲਓ ਯਾਰ।
ਆ ਲੈ ਫੜ।
ਬੂਟੇ ਰੋਟੀ ਖਾ ਲੈ, ਮੈਂ ਕਹੀ ਮਰੂ ਟੁੱਟਣੀ ਮੇਰੇ ਸਾਲੇ ਦੇ।
ਮੈਂ ਐ ਕਿਵੇਂ ਮਾਰ ਕੇ ਮਾਰੀ, ਕਹੀ ਮਾਰੀ,
ਰੋਟੀ ਖਾ ਚੁੱਪ ਕਰ ਕਰੇ।
ਬੇ ਤੂੰ ਇੱਕ ਰੋਟੀ ਖਾ, ਆ ਫੜ।
ਮੈਂ ਖਾਂਦਾ ਨਹੀਂ ਯਾਰ।
ਵੇ ਤੂੰ ਮੰਨਦਾ ਨਹੀਂ ਮੇਰਾ ਕਹਿਣਾ।
ਮੈਂ ਤਾਂ ਖਾਂਦਾ ਨਹੀਂ ਚਾਚੀ, ਆ ਬੰਨੇ ਹੱਥ ਛੋਟੇ ਮੂਰੇ।
ਇਹਨੂੰ ਬੁਲਾ ਕੇ ਲਿਆ ਨੀ ਭੈਣ ਦੇ ਖਸਮ ਨੇ, ਲੇਖੇ ਲੈ ਰੱਖੇ ਨੇ ਤੜਕੇ ਦੇ ਨੇ ਮੇਰੇ।
ਮੈਂ ਤਾਂ ਘਰੇ ਖਾਊਂਗਾ ਆਪਦੇ ਜਾ ਕੇ।
ਵੇ ਬੁੱਟੇ, ਗੱਲ ਤਾਂ ਸੁਣ ਲਾ।
ਨਾ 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 ਨੋ ਚਾਚੀ, ਬਸ।
ਜਾਂ ਲਿਆ ਦੇ ਬੁਲਾ ਕੇ ਇਹਨੂੰ।
ਇਹਨੂੰ ਕੀ ਹੋ ਗਿਆ?
ਉਹ ਕਾਹਨੂੰ ਤੜਕੇ ਦਾ ਲਹੂ ਪੀ ਰੱਖਿਆ ਮੇਰਾ ਇਹਨੇ ਯਾਰ। ਕਹਿੰਦਾ ਰਾਤ ਮੈਂ ਸਾਰੀ ਰਾਤ ਉਰੇ ਖਪੀ ਗਿਆ, ਕਹਿੰਦਾ ਰੋਟੀ ਲੇਟ ਕਰਤੀ ਮੇਰੀ। ਹੁਣ ਰੋਟੀ ਆਉਂਦੀ ਆਊਗੀ ਤਾਂ ਹੀ ਤਾਂ ਤੈਨੂੰ ਕਹਿਣਾ ਭੈਣ ਚ ਤੂੰ ਸੁਨੇਹਾ ਪਹੁੰਚ ਜਾ ਰੋਟੀ ਲੈ ਕੇ।
ਹਾਏ ਵੇ ਰੱਬਾ, ਵੇ ਮੈਂ ਦੱਸ ਕੀ ਕਰਾਂ ਹੁਣ, ਘਰ ਦੇ ਕੰਮ ਨਾ ਕਰਾਂ?
ਇੱਕ ਤਾਂ ਤੂੰ ਬਜਾ ਦੇ ਇੱਥੇ ਰੋਟੀ ਲਿਆਂਦੀ ਨੂੰ।
ਮੈਂ ਤਾਂ ਫਟਾਫਟ ਕੰਮ ਨਿਬੇੜ ਕੇ ਆਈ ਆ ਮਸਾਂ।
ਐਂ ਦਾ ਯਾਰ ਲੇਖੇ ਲੈ ਲੈ ਮੇਰੇ ਸਾਲਕਣੇ ਨੇ। ਜਾਂ ਲਿਆ ਬੁਲਾ ਕੇ ਉਹ ਖੜਿਆ।
ਵੇ ਬੁੱਟੇ, ਤੂੰ ਗੱਲ ਤਾਂ ਸੁਣ। ਵੇ ਮੇਰੀ ਤਾਂ ਗੱਲ ਮੰਨ ਲਾ, ਰੋਟੀ ਨਾਲ ਦੱਸ ਤੇਰਾ ਕਾਹਦਾ ਰੋਸਾ ਹੈ?
ਮੈਂ ਤਾਂ ਖਾਂਦਾ ਨਹੀਂ ਗਾ, ਮੈਂ ਨਹੀਂ ਖਾਂਦਾ ਚਾਚੀ।
ਲੈ ਦੱਸ। ਵੇ ਤੂੰ ਸਵੇਰ ਦਾ ਕੰਮ ਕਰਦਾ, ਚੱਲ ਰੋਟੀ ਖਾ ਲੈ, ਉੱਠ।
ਚਾਚੀ, ਬੰਦਾ ਦੇਖ ਲੈ, ਰੋਟੀ ਪਿੱਛੇ ਹੀ ਫਿਰਦਾ। ਸਾਰੀ ਰਾਤ ਮੈਂ ਇੱਥੇ ਫਿਰਦਾ ਰਿਹਾ, ਬੱਸਰ ਖਾ ਗਿਆ ਗਿੱਟੇ ਮੇਰੇ। ਰੋਟੀ ਲੈ ਕੇ ਆਇਆ ਉਦੋਂ ਇਹ
ਵੇ ਚੱਲ ਤੂੰ ਕੋਈ ਨਾ ਗੁੱਸਾ ਨਾ ਕਰ।
ਉਹ ਚੱਲ ਆ ਜਾ ਖਸਮਾ, ਹੁਣ ਰੋਟੀ ਆ ਗਈ, ਹੁਣ ਤਾਂ ਖਾ ਲੈ।
ਉੱਤੋਂ ਬੋਲਦਾ ਪੁੱਠਾ, ਦੇਖ ਲੈ ਕਿਵੇਂ ਰੁੱਖਾ ਹੀ ਬੋਲੂ।
ਵੇ ਮੇਰੀ ਗੱਲ ਸੁਣ, ਤੈਨੂੰ ਪਤਾ ਤੇਰੇ ਚਾਚੇ ਦਾ ਬਲੱਡ ਵੱਧਦਾ ਹੈ ਨਾ।
ਹਾਂ, ਬਲੱਡ ਦਾ ਮੇਰਾ ਵੀ ਵੱਧਦਾ ਚਾਚੀ, ਮੈਂ ਬੋਲਦਾ ਨਹੀਂਗਾ ਵੀ ਚੱਲ ਕਾਹਨੂੰ ਕਾਹਨੂੰ।
ਚੱਲ ਵੇ ਮੈਂ ਤੇਰੇ ਅੱਗੇ ਹੱਥ ਜੋੜਦੀ ਆ, ਹੈ ਖਾ ਲੈ ਰੋਟੀ।
ਹਾਂ, ਕਿੱਥੇ ਪਗਲ ਪਾਇਆਗਾ,
ਮੈਂ ਐਡੀ ਦੂਰ ਤੋਂ ਰੋਟੀ ਬਣਾ ਕੇ ਲਿਆਈ ਆ।
ਬਣਾ ਕੇ ਲਿਆਈਆਂ।
ਮੈਂ ਤੈਨੂੰ ਮੇਰੀ ਸਹੁੰ ਲੱਗੇ ਜਦੋਂ ਰੋਟੀ ਨਾ ਖਾਵੇਂ। ਚੱਲ ਉੱਠ, ਆ ਜਾ।
ਚੱਲ ਚਾਚੀ, ਤੂੰ ਸਹੁੰ ਨਾ ਖਾ ਆਪਦੀ, ਇਹ ਫੇਰ ਸ਼ੱਕ ਕਰੂਗਾ ਵੀ ਆਪਣੇ ਦੋਨਾਂ 'ਚ ਕੁਝ ਚੱਲਦਾ।
ਵੇ ਨਹੀਂ ਕਰਦਾ, ਤੂੰ ਚੱਲ ਉੱਠ, ਰੋਟੀ ਖਾ ਚੱਲ।
ਹਾਂ, ਮੈਂ ਤਾਂ ਇੱਧਰ ਬਹਿ ਕੇ ਖਾਊਂਗਾ। ਮੈਂ ਉਰੇ ਲਿਆ ਦੇ, ਪਰ ਤੂੰ ਰੋਟੀ ਜਾ ਬਾਵੇ।
ਤੂੰ ਉੱਥੇ ਚੱਲ ਮੇਰੇ ਨਾਲ।
ਓਏ, ਉਹਦੇ ਨਾਲ ਮੈਂ ਫੇਰ ਬੋਲੂ ਕੁਛ ਐਵੇਂ ਹੀ, ਫੇਰ ਆਹ ਕੁਛ ਹਾਂ, ਉਹਨੂੰ
ਮੈਂ ਨਹੀਂ ਬੋਲਦਾ, ਮੈਂ ਬੈਠੀ ਹਾਂ ਇੱਥੇ।
ਓਏ
ਤੂੰ ਐ
ਬੋਲਣ ਆ ਜਾ।
ਆ ਜਾ ਹੁਣ, ਹੋਰ ਵੀ ਕੰਮ ਕਰਨੇ ਨੇ ਮੈਂ ਕੋਈ।
ਵੇ ਆਉਣੀ ਆ, ਉਧਰ ਨੂੰ ਮੂੰਹ ਕਰਕੇ ਬੈਠ ਕੇ ਰੋਟੀ ਖਾ ਲਈ, ਉਹਦੇ ਕੰਨੀ ਨਾ ਦੇਖੀ।
ਬੋਲਣ ਦਾ ਤਾਂ ਪਤਾ ਨਹੀਂ ਇਹਨੂੰ।
ਬਸ ਤੂੰ ਦੇਖੀ ਨਾ ਉਸ ਕੰਨੀ, ਇੱਧਰ ਨੂੰ ਮੂੰਹ ਕਰ ਲੈ, ਮੈਂ ਤੈਨੂੰ ਰੋਟੀ ਦਿੰਨੀ ਆ।
ਤੈਨੂੰ ਤਾਂ ਬੜਾ ਪਤਾ ਬੋਲਣ ਦਾ ਕਹਾਂ।
ਚੱਲ ਆ ਬੈਠ ਉਰੇ।
5 ਸਾਲ ਹੋ ਗਏ ਰਲਦੇ ਨੂੰ, ਆਹ ਕੁਛ ਨਹੀਂ ਦੇਖਿਆ ਸੀਗਾ।
ਚੱਲ ਕੋਈ ਨਾ, ਤੂੰ ਵੀ ਬਾਹਲਾ ਗੁੱਸਾ ਨਾ ਕਰਿਆ ਕਰ।
ਹਾਂ, ਤੁਹਾਡੇ ਨਾਲੋਂ ਤਾਂ ਮੁਖਤਾਰ ਕਮੌਕੇ ਚੰਗੇ ਨੇ।
ਕਿੰਨੀਆਂ ਰੋਟੀਆਂ ਦੇਵਾਂ ਦੱਸ?
ਲੱਸੀ ਦਿੰਦੇ ਨੇ ਕਿਤੇ, ਦਹੀਂ ਦਿੰਦੇ ਨੇ। ਦੇ ਦੇ ਚਾਚੀ ਜਿਹੜੀ ਦੇਣੀ ਆ, ਖਵਾਉਣੀ ਆ ਖਵਾ ਦਿਓ ਭਾਈ।
ਮੈਂ ਕਿਉਂ ਨਹੀਂ ਖਵਾਣੀ ਹੈਗੀ, ਤੂੰ ਤਾਂ ਐਵੇਂ ਤੱਤਾ ਹੋਈ ਜਾਂਦਾ ਤੂੰ ਵੀ।
ਉਹ ਖਾ ਲਾ ਓਏ, ਨਖਰੇ ਨਾ ਕਰਿਆ ਕਰ ਤੂੰ। ਮਸਾਂ ਮਿਲਦੀ ਆ ਰੋਟੀ, ਜਿਹੜੀ ਚਟਨੀ ਰੋਟੀ ਅਸੀਂ ਖਾਂਦੇ ਤੈਨੂੰ ਦੇ ਦਿੰਦੇ ਆ, ਅਸੀਂ ਅੱਡ ਖਾਂਦੇ ਲੋਕਾਂ ਤੇਰੇ ਨਾਲੋਂ।
ਆ ਲੈ ਫੜ।
ਮੈਂ ਤੈਨੂੰ ਕਹਿਣਾ ਫਿਰ ਅੱਡ ਖਾਂਦੇ ਹੋ, ਹਟਦੀ ਨਹੀਂ ਹੈਗਾ ਫਿਰ ਬੋਲਣੋਂ।
ਚੱਲ ਤੁਸੀਂ ਕਾਹਨੂੰ ਆਪਣਾ ਬਲੱਡ ਵਧਾਇਆ?
ਚੁੱਪ ਕਰਾ ਲੈ ਚਾਚੀ ਇਹਨੂੰ, ਤੜਕੇ ਦਾ ਲੜੀ ਜਾਂਦਾ ਮੇਰੇ ਨਾਲ।
ਤੁਹਾਨੂੰ ਕਿੰਨੀਆਂ ਰੋਟੀਆਂ ਦੇਵਾਂ ਹੋਰ?
ਰੋਟੀ ਦੇ ਦੋ।
ਕੋਈ ਨਾ ਬੁੱਟੇ, ਤੂੰ ਜਾ ਉੱਥੇ ਰੋਟੀ ਖਾ ਲੈ।
ਭਲਾ ਮੇਰੇ ਮਾਂ ਪਿਓ ਦਾ ਨਹੀਂ ਕਦੇ ਗੁੱਸਾ ਹੋ ਕਰਿਆ।
ਮੈਂ ਚੱਲ ਤੂੰ ਗੁੱਸਾ ਨਾ ਹੋ।
ਇਹ ਕੌਣ ਹੁੰਦਾ ਤੀਜੇ ਥਾਂ ਤੇ?
ਵੀ ਤੁਸੀਂ ਤਾਂ ਖੇਤਾਂ 'ਚ ਵੀ ਆ ਕੇ ਜਲੂਸ ਕੱਢਦੇ ਆ।
ਤੇਰਾ ਸੜਦਾ ਭੁੱਕੜ ਖਾਣਾ ਦਾ ਜ਼ਿਆਦੇ ਫਿਰ ਪਤਾ ਨਾ ਲੱਗਦਾ ਕੀ ਬੋਲਦਾ ਕੀ ਨਹੀਂ ਬੋਲਦਾ।
ਆ ਚੁੱਪ ਜੇ ਕਰਕੇ ਨਾ ਬੋਲ, ਮੈਨੂੰ ਸਾਰਾ ਸੁਣਦਾ। ਕਿਹੜੀ ਲਿਆ ਕੇ ਦੇਣਾ ਤੂੰ ਭੁੱਕੀ? ਜੇ ਭੁੱਕੀ ਲਿਆ ਕੇ ਦੇ, ਮੈਂ ਬੱਟਾਂ ਨਾ ਪੋਚ ਦਿਆ ਕਰਾਂ, ਬਰੋਲੇ ਬੰਨ ਦਿਆ ਕਰੂੰ। ਤੂੰ ਤਾਂ ਜੀਭ ਵਾਲੀਆਂ ਲਿਆ ਦਿੰਨਾ, ਸਿੱਧਾ ਅਟੈਕ ਹੁੰਦਾ ਉਹਦੇ ਨਾਲ। ਇੱਥੇ ਮਰ ਗਿਆ, ਸਾਰੀ ਉਮਰ ਜਾਨ ਨਹੀਂ ਸੁੱਟਣੀ।
ਮੈਂ ਚੱਲ ਤੂੰ ਕਾਹਨੂੰ ਮਗਜ ਮਾਰੀ ਜਾਂਦਾ ਉਹਦੇ ਨਾਲ, ਤੂੰ ਚੁੱਪ ਕਰਕੇ ਆਪਣੀ ਰੋਟੀ ਖਾ ਲੈ।
ਜਾਂ ਤੂੰ ਐਂ ਕਰਨੀ, ਕਰੇਲੇ ਤੋੜ ਲੈ ਉੱਥੋਂ, ਲੱਗੇ ਹੋਏ ਨੇ ਕਰੇਲੇ ਹੱਥ ਨੇ, ਸਬਜ਼ੀ ਬਣਾ ਲਈ।
ਰੋਟੀ ਲੈਣੀ ਆ ਹੋਰ?
ਬਸ
ਚੱਲ ਮੈਂ ਤੋੜ ਲੈਣੀ ਆ।
ਕਰੇਲੇ ਨਾ ਤੋੜੀ ਚਾਚੀ ਭਾਈ, ਮੈਂ ਤਾਂ ਸਪਰੇਅ ਕਰਤੀ ਦੀ, ਕਿਤੇ ਸਾਰੇ ਟੱਬਰ ਦੀਆਂ ਲੱਤਾਂ ਤਾਹਾਂ ਕਰਾ ਦੇ।
ਵੇ ਕੀ ਹੋ ਗਿਆ? ਚੱਲ ਕੋਈ ਨਾ, ਨਹੀਂ ਤੋੜਦੀ।
ਹਾਂ, ਨਾਲੀਆਂ ਲਾ ਲਾ ਕੱਢਣਗੇ ਸਪਰੇਅ, ਨਿਕਲਦੀ ਵੀ ਨਹੀਂ ਐ ਤਾਂ ਹੋਰ ਸਿਆਪਾ ਖੜਾ ਕਰ ਦੇ।
ਐਂ ਕਰੀ, ਉੱਠ ਕੇ ਚਾਹ ਬਣਾ ਲਈ।
ਚੱਲ ਠੀਕ ਆ। ਬੁੱਟੇ, ਤੂੰ ਪੀਣੀ ਆ ਚਾਹ?
ਪਾ ਦੀ ਚਾਚੀ ਫਿਰ।
ਮੈਂ ਬਣਾਉਣੀ ਆ।
ਅੰਬ ਦਾ ਅਚਾਰ।
ਮੈਂ ਪਾਣੀ
ਸਾਲ ਦੀ ਢੂਹੀ ਸਿੱਧੀ ਕਰੀਏ ਮਾੜੀ, ਇਹਦਾ ਚੱਲੀ ਜਾਊਗਾ ਰੰਡੀ ਰੋਣਾ। ਆਏ, ਆ ਕਿਹਦਾ ਗਿਆ? ਕਿਤੇ ਪੈਸਿਆਂ ਪੂਸਿਆਂ ਵਾਲੇ ਦਾ ਤਾਂ ਨਹੀਂ ਹੈਗਾ ਕਿਤੇ? ਮੇਰੇ ਸਾਲ ਦਾ ਦੇਣੇ ਵੀ ਪਾ ਲੈਂਦੇ ਨੇ। ਮੈਂ ਤਾਂ ਹੈਲੋ।
ਹੈਲੋ।
ਹਾਂ, ਕੌਣ ਆ?
ਤੁਸੀਂ ਕੌਣ?
ਘੁੱਗੀ ਬੋਲਦੀ ਆ।
ਹਾਂਜੀ, ਬੂਟਾ ਜੀਜੂ?
ਹਾਂ ਹਾਂ, ਕਿਵੇਂ ਆ ਸਾਲੀਏ?
ਹਾਂਜੀ ਵਧੀਆ, ਤੁਸੀਂ ਦੱਸੋ ਕਿਵੇਂ ਹੋ, ਭੈਣ ਕਿੱਦਾਂ?
ਭੈਣ ਤਾਂ ਤੇਰੀ ਠੀਕ ਆ, ਅੱਜ ਕਿਵੇਂ ਯਾਦ ਕਰ ਲਿਆ?
ਵੈਸੇ ਜੀਜਾ ਤੁਹਾਡੀ ਨਾ ਮਤਲਬ ਕਿ ਫੋਟੋ ਦੇਖ ਰਹੀ ਸੀ, ਵੈਸੇ ਯਾਦ ਆ ਗਈ।
ਹਾਏ ਹਾਏ ਓਏ, ਮੇਰੀਆਂ ਵੀ ਫੋਟੋਆਂ ਦੇਖਣ ਲੱਗ ਗਈ ਤੂੰ।
ਲੈ ਜੀਜਾ ਜੀ, ਫੋਟੋ ਕਿਉਂ ਨਾ ਦੇਖੇ, ਤੁਹਾਡੀ ਲਾਡਲੀ ਜੋ ਆ ਮੈਂ।
ਮੈਂ ਤਾਂ ਤੇਰੀ ਭੈਣ ਨਾਲੋਂ ਹੀ ਵਿਆਹ ਕਰਾ ਲਿਆ, ਤੇਰੇ ਨਾਲ ਕਰਾਉਣਾ ਸੀ ਹਨਾ ਘੁੱਗੀ।
ਅੱਛਾ।
ਹੋਰ।
ਫਿਰ ਤਾਂ ਤੁਸੀਂ ਘੁੱਗੀ ਦੀਆਂ ਡਾਰੀਆਂ ਮਰਵਾ ਦੇਣੀਆਂ ਸੀ।
ਬਸ ਐਂ ਤੀ। ਤੂੰ ਯਾਰ ਐਂ ਕਾਹਨੂੰ ਕਰਦੀ ਆਂ ਕਿ ਸਾਲੀ ਅੱਧੇ ਘਰ ਵਾਲੀ ਹੁੰਦੀ ਆ, ਸਾਰੇ ਘਰ ਵਾਲੀ ਬਣ ਜਾ।
ਉਹ ਰਹਿਣ ਦੋ ਐਵੇਂ, ਨਾਲੇ ਤੁਸੀਂ ਜੁੱਤੀਆਂ ਖਾਓਗੇ ਦੀਦੀ ਤੋਂ, ਨਾਲੇ ਮੇਰੇ ਪਵਾਓਗੇ ਖਾਮਖਾ।
ਐਂ ਕਿਵੇਂ ਮਾਰੂ ਉਹ, ਜਦੋਂ ਮੈਂ ਤੈਨੂੰ ਵਿਆਹ ਕੇ ਲਿਆਉਂਗਾ, ਅੱਧੇ ਘਰ ਦੀ ਮਾਲਕ ਹੋਵੇਂਗੀ ਤੂੰ।
ਅੱਛਾ, ਮੈਨੂੰ ਤਾਂ ਪੂਰਾ ਹੱਕ ਚਾਹੀਦਾ।
ਹੈਂ?
ਪੂਰਾ ਹੱਕ ਚਾਹੀਦਾ ਮੈਨੂੰ, ਅੱਧਾ ਨਹੀਂ ਮੈਂ ਰੱਖਣਾ।
ਪੂਰਾ ਹੱਕ ਦੇ ਦੂੰ, ਮੇਰੇ ਸਾਲੇ ਨੂੰ ਪਾ ਦੇ ਸਪਰੇਅ ਤੇਰੇ ਵਾਲੇ ਨੂੰ।
ਹਾਏ।
ਹੋਰ?
ਏਦਾਂ ਨਹੀਂ ਬੋਲਣਾ ਦੀਦੀ ਨੂੰ।
ਖੱਬਲਾਂ ਵਾਲੀ ਪਾ ਦੇ ਆ, ਮੇਰੇ ਕੋਠੇ 'ਚ ਪਈ ਆ ਭੈਣ ਯਾਰ ਦੀ, 2 ਲੀਟਰ ਦੇ ਦਿੰਨਾ।
ਨਹੀਂ ਨਹੀਂ, ਹੋਰ ਸੁਣਾਓ ਤੁਸੀਂ ਕਿਵੇਂ ਹੋ?
ਹੋਰ ਤਾਂ ਵਧੀਆ, ਤੂੰ ਦੱਸ ਕਿਵੇਂ ਐ, ਸੁਣਾ ਕੋਈ ਗੱਲਬਾਤ।
ਕੀ ਗੱਲਬਾਤ ਸੁਣਾਵਾਂ ਜੀਜਾ, ਜੀ ਨਹੀਂ ਲੱਗਦਾ ਘਰੇ, ਖਾਲੀ ਖਾਲੀ ਸੀ ਰਹਿਣਾ ਪੈਂਦਾ।
ਹਾਏ, ਉਹ ਕੱਲੀ ਰਹਿਣੀ ਆ ਤੂੰ?
ਹਾਂਜੀ ਜੀਜਾ, ਕੱਲੀ, ਮੰਮਾ ਪਾਪਾ ਨਾ ਕੰਮ ਤੇ ਚਲੇ ਜਾਂਦੇ ਆ, ਝੋਨਾ ਲਾਉਣ ਜਾਂਦੇ, ਮੈਂ ਕੱਲੀ ਹੁੰਦੀ ਆ।
ਤੂੰ ਜਮੀ ਕੱਲੀ ਹੁੰਨੀ ਆ?
ਹੋਰ ਜਮੀ ਕੱਲੀ ਹੁੰਦੀ ਆ, ਕਿਉਂ?
ਹਾਏ ਓਏ, ਤੂੰ ਤਾਂ ਫਿਰ ਬਾਹਲਾ ਘੈਂਟ ਦ੍ਰਿਸ਼ ਚੱਲ ਰਿਹਾ ਹੁਣ ਤੱਕਾਂ ਮੂਹਰੇ, ਜਮਾ ਕੱਲੀ ਹੈ।
ਹਾਂਜੀ, ਆ ਜਿਓ ਜੀਜਾ, ਮਾਰ ਲਿਓ ਕਦੇ ਗੇੜਾ।
ਆਵਾਂਗੇ, ਕੀ ਕਰੀਏ ਯਾਰ।
ਨਾਲੇ ਭੈਣ ਨੂੰ ਲੈ ਆਇਓ।
ਹੈਂ?
ਨਾਲੇ ਭੈਣ ਨੂੰ ਲੈ ਆਇਓ।
ਸਿਮਲੇ ਚੱਲੀਏ ਆਪਾਂ?
ਸ਼ਿਮਲੇ ਨਹੀਂ ਜੀਜਾ, ਮੈਂ ਨਾ ਸਰਸੇ ਜਾਣਾ ਗਾ, ਸਰਸੇ ਚੱਲੀਏ?
ਉਹ ਮੇਰੇ ਸਾਲ ਦੀ, ਮੈਂ ਤੈਨੂੰ ਸਿਮਲੇ ਕਹੀ, ਸਰਸੇ ਕੀ ਕਰੇਂਗੀ ਤੂੰ, ਹੈ ਬੌਲੀ?
ਜੀਜਾ ਮੇਰੀ ਗੱਲ ਸੁਣੋ, ਸਰਸੇ ਪਤਾ ਕੀ ਗੱਲ ਆ, ਉੱਥੇ ਇੰਨੀ ਭੀੜ ਭੜੱਕਾ ਨਹੀਂ ਹੁੰਦਾ, ਆਪਾਂ ਦੋਨੇ ਹੋਵਾਂਗੇ ਜੀਜਾ, ਬਹੁਤ ਨਜ਼ਾਰਾ ਉੱਥੇ ਸਰਸੇ, ਸਾਡੇ ਪਿੰਡੋਂ ਬੱਸਾਂ ਜਾਣਗੀਆਂ।
ਚੱਲ ਐਂ ਕਰੀ ਫਿਰ
ਹਾਂਜੀ।
ਸਾਡੇ ਪਿੰਡ ਕੈਂਟਰ ਜਾਊਗਾ ਸੱਤਵੇਂ ਦਿਨ ਨੂੰ।
ਅੱਛਾ।
ਮੱਸਿਆ ਤੇ ਜਾਂਦੇ ਨੇ ਸਾਡੇ ਪਿੰਡ ਉੱਥੇ। ਆਪਾਂ ਕੈਂਟਰ 'ਚ ਚੱਲਾਂਗੇ।
ਚੀਚਾ, ਨਾਲ ਮੇਰੀ ਹੋਰ ਗੱਲ ਸੁਣ।
ਹਾਂ।
ਮੈਨੂੰ ਨਾ ਲਾਲ ਰੰਗ ਬਹੁਤ ਪਸੰਦ ਆ, ਮੈਂ ਲਾਲ ਗੂੜੇ ਦਾ ਸੂਟ ਪਾ ਕੇ ਆ ਜਾ?
ਹਾਂ, ਲਾਲ ਗੂੜਾ ਪਾਈ, ਐਂ ਕਰੀ, ਲਾਲ ਪੱਗ ਵੀ ਆ ਮੇਰੇ ਲਵੇ।
ਅੱਛਾ, ਮੈਚਿੰਗ ਕਰੋਗੇ ਮੇਰੇ ਨਾਲ?
ਤੇ ਹਾਂ, ਇੱਕ ਕਾਲਾ ਚਾਦਰਾ, ਕਾਲਾ ਸੂਟ ਪਾਇਆ ਗੋਟੇ ਵਾਲਾ ਜੇ ਹੋਇਆ ਤੇਰੇ ਕੋਲੇ ਖੰਡ।
ਨਹੀਂ ਚੀਚਾ, ਹੈ ਤਾਂ ਹੈਗਾ, ਮੈਨੂੰ ਨਾ ਜ਼ਿਆਦਾਤਰ ਲਾਲ ਪਸੰਦ ਨੇਗੇ।
ਚੱਲ ਲਾਲ ਪਾਈ, ਜਮੀ ਮਖਿਆਲ ਵਰਗੀ ਬਾਜ ਆ ਤੇਰੀ ਤਾਂ, ਸਹੁੰ ਲੱਗੇ ਜਾਨ ਕੱਢਦੀ ਆ ਮੇਰੇ ਸਾਲੇ ਦੀ।
ਸੋਟੀ ਤਾਂ ਵੈਸੇ ਉੱਤੇ ਵੀ ਮੇਰੇ ਤੇ ਅੱਖ ਹੀ ਸੀਗੀ ਜਿੱਤੇ ਰੀਬਨ ਕਟਾਈ ਸੀਗੀ, ਉੱਤੇ ਵੀ ਤੁਸੀਂ ਤੇ ਮੇਰੇ ਵੱਲ ਕੁਟਰ ਕੁਟਰ ਝਾਕ ਰਹੇ ਸੀ।
ਇੱਕ ਮਿੰਟ ਖੜੀ ਯਾਰ, ਮੈਂ ਪਰਾਂ ਜਾ ਕੇ ਗੱਲ ਕਰਦਾ, ਬੈਂਕ 'ਚ ਆਇਆ ਹੋਇਆ ਸੀ ਮੈਂ ਇੱਧਰ।
ਕੀ ਹੋਇਆ? ਅੱਛਾ, ਪੈਸੇ ਕਢਾਉਣ ਆਏ ਹੋਣੇ ਆ ਨਾ।
ਓਏ ਹੋਰ ਇੱਕ ਚੈੱਕ ਜਾ ਭਰਨਾ ਸੀ।
ਅੱਛਾ।
ਹਾਂ, ਹੋਰ ਦੱਸ ਫਿਰ।
ਇੱਕ ਤੁਸੀਂ ਵਾਲੇ ਚੈੱਕ ਨਾ ਭਰਿਆ ਕਰੋ, ਕਦੇ ਮੇਰੇ ਤੇ ਚੈੱਕ ਭਰਨ ਲੱਗ ਜਾਂਦੇ ਹੋ, ਕਦੇ ਦੀਦੀ ਤੇ।
ਆਈ ਆ ਫਿਰ, ਤੂੰ ਹੋਰ ਦੱਸ ਮੈਨੂੰ, ਹੋਰ ਸੁਣਾ ਗੱਲਬਾਤ।
ਕੀ ਸੁਣਾਵਾਂ ਚੀਚਾ, ਲਾਈਫ ਬੋਰਿੰਗ ਚੱਲ ਰਹੀ ਆ, ਕੱਲੀ ਘਰੇ ਹੁੰਦੀ ਆ, ਪੜ੍ਹ ਲਿਖ ਕੇ ਵੀ ਕੋਈ ਨੌਕਰੀ ਨਹੀਂ ਮਿਲੀ।
ਹੂੰ। ਕਿਉਂ ਐਂ ਕਾਹਤੋਂ ਚੱਲ ਰਹੀ ਹੈ ਤੇਰੀ ਬੋਰਿੰਗ ਲਾਈਫ? ਤੇਰਾ ਜੀਜਾ ਹੈਗਾ ਤਾਂ ਹੈਗਾ।
ਹਾਂ, ਤੁਸੀਂ ਤਾਂ ਹਰ ਰੋਜ਼ ਹੀ ਗੇੜਾ ਮਾਰਦੇ ਹੋ ਮੇਰੇ ਕੋਲ।
ਹੈਂ?
ਤੁਸੀਂ ਤਾਂ ਹਰ ਰੋਜ਼ ਹੀ ਗੇੜਾ ਮਾਰਦੇ ਹੋ ਮੇਰੇ ਕੋਲ।
ਆਉਂਗਾ, ਕੀ ਕਰਾਈ ਨਹੀਂ ਜਾਂਦਾ।
ਹੋਰ ਸੁਣਾਓ ਫਿਰ ਚੀਚਾ, ਚੱਲੀਏ ਪੱਕਾ ਸੱਚ ਤੇ ਚੱਲਾਂਗੇ ਪੱਕਾ?
ਪੱਕਾ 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 ਚੱਲੂਗਾ, ਪੱਕਾ ਚੱਲੂ। ਹੋਰ?
ਹਾਂ, ਕਿਉਂਕਿ ਉੱਥੇ ਪਤਾ ਚੀਚਾ ਕੋਈ ਡਰ ਨੀ ਗਾ ਹੈਗਾ, ਆਪਾਂ ਦੋਨੇ ਜਣੇ ਹਨਾ ਘੁੰਮਾਂਗੇ ਨਜ਼ਾਰੇ ਨਾਲ, ਨਾਲੇ ਉੱਥੇ।
ਤੇਰੀ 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 ਮੇਰੀ ਗੱਲ ਸੁਣ, ਤੇਰੀ ਭੈਣ ਨੂੰ ਨਾ ਦੱਸੀ ਵੀ ਮੈਂ ਤੇਰੇ ਨਾਲ ਗੱਲਾਂ ਕਰਦਾ।
ਨਾਲੇ ਕਹਿੰਦੇ। ਓਕੇ, ਠੀਕ ਆ ਚੀਚਾ, ਨਹੀਂ ਦੱਸਦੀ। ਤੇ ਨਾਲੇ ਮੈਨੂੰ ਉੱਥੇ ਨਾ ਕੁਛ ਦਵਾਇਓ ਕੰਨਾਂ 'ਚ ਪਾਉਣ ਨੂੰ, ਠੀਕ ਆ? ਨਾਲੇ ਮੈਂ ਨਾ ਚੂੜੀਆਂ ਲੈਣੀਆਂ ਨੇਗੀਆਂ, ਉਹ ਵੀ ਲਾਲ ਕਲਰ ਦੀਆਂ ਹੀ ਲੈਣੀਆਂ, ਰੈੱਡ।
ਹਾਂ, ਪੱਕਾ ਦਵਾਉਂ ਖੰਡ ਤੈਨੂੰ ਪੱਕਾ। ਬਾਲੀ।
ਨਾਲੇ ਤੁਸੀਂ ਮੇਰੀ ਗੱਲ ਸੁਣੋ ਚੀਚਾ।
ਮੇਰਾ ਸਾਲਾ ਉਰੇ ਮਿਰਜ਼ਾ ਬਣਿਆ ਪਿਆ।
ਇੱਕ ਮਿੰਟ, ਇੱਕ ਮਿੰਟ। ਹਾਏ,
ਪਤਾ ਮੇਰਾ ਸਾਲਾ ਪਾਣੀ ਟੁੱਟਿਆ, ਘਾਰਾ ਖੁੱਲ ਗਿਆ ਥੱਲੇ।
ਕੀ ਹੋ ਗਿਆ?
ਉਹ ਘਾਰਾ ਖੁੱਲ ਗਿਆ ਤੇਰਾ ਬਾਪ ਆ।
ਆ ਮੇਰਾ ਸਾਲਾ ਸਾਡੀ ਰਿਸ਼ਤੇਦਾਰੀ ਚੋਂ ਆਇਆ ਸੀ ਫੋਨ।
ਉਹ ਜਾਣਦਾ ਉਹ ਤੇਰੇ ਕਿਹੜੀ ਰਿਸ਼ਤੇਦਾਰੀ 'ਚ ਫੋਨ ਆਉਂਦੇ ਨੇ, ਜਾਣਦਾ ਘਰਾਟਾਂ ਵਾਲੀ ਸਾਲੀ ਦਾ ਫੋਨ ਆਉਂਦਾ ਤੇਰੀ ਦਾ।
ਉਹ ਮੇਰੀ ਸਾਲੀ ਕਰੰਟ ਨਾਲ ਮੇਰੀ ਪੱਖੇ 'ਚ ਹੱਥ ਦੇ ਲਿਆ ਮੇਰੀ ਸਾਲੀ ਨੇ, ਇਹਦਾ ਮੇਰੀ ਬੀਬੀ ਗੱਲ ਕਰਦੀ ਸੀ।
ਬੀਬੀ ਗੱਲ ਕਰਦੀ ਸੀ ਨਾਲੇ ਹੋਰ। ਉਧਰ ਘਰਾਂ ਚ ਕਾ ਦੇ ਮੇਰੇ ਨਾਲ ਉਥੋਂ ਟਰਾਲੀ ਪੈ ਗਈ ਘਰੇ ਦੀ।
ਘਰ ਅੱਜ ਕਹਿੰਦੇ ਤੇਰਾ ਬਾਈ ਇਹ ਬੇੜਾ ਤੇਰਾ ਚਾਚਾ, ਤੇਰਾ ਕੱਖ ਨਾ ਰਹੇ ਮੇਰੇ ਸਾਲੇ।
ਭੈਣ ਦੇ ਖਸਮ ਨਾਲ ਕਰਦਾ ਹਾਂ
ਆ ਆ ਆ ਆ ਆ ਉਹ ਤੇਰੀ ਭੈਣ ਨੂੰ, ਆ ਆ ਆ ਆ ਤੇਰੀ ਭੈਣ ਨੂੰ ਆ ਜਾ ਮੇਰੇ।
ਭੈਣ ਦੀ ਮੇਰਿਆ ਸਾਲਕ ਨੇ,
ਆਏ ਓਏ।
ਮੇਰਾ ਸਾਲਕ ਨੇ ਤਪਾ ਲਿਆ ਤੈਨੇ ਤੜਕੇ ਦੇ ਨੇ। ਕਦੇ ਕੁਛ, ਕਦੇ ਕੁਛ, ਕਦੇ ਕੁਛ। ਫਿਰ ਕੀ ਤੇਰੇ ਪਿਓ ਦੇ ਫੇਰੇ ਲੱਤੇ ਨੇ ਬਾਹਰ
ਤੂੰ ਹੁਣ ਮਾਰ ਓਏ, ਮਾਰ ਕੇ ਦਿਖਾ ਤੂੰ। ਸਪਰੇਅ ਪਾ ਰੱਖਿਆ ਮੈਂ ਗਲਾਸ ਚਾਹ ਦੇਖ ਲੈ।
ਡਰਾਬੇ ਦਿੰਨੇ ਹੈਂ?
ਕਿਉਂ ਦਿੰਦਾ ਡਰਾਬੇ?
ਪੀ ਪੀ
ਮਰੂ ਮਤ ਮੈਨੂੰ ਐ ਜਰਾ ਕਿ ਮੈਂ ਪੀ ਵੀ ਜਾਊਂ।
ਤੇਰੀ ਭੈਣ ਨੂੰ ਤੇਰੀ ਨੂੰ ਮੇਰਾ ਸਾਲਕ ਨਾ, ਤੂੰ ਤਾਂ ਮੇਰਾ ਸਾਲਾ ਕੁਛ ਨਹੀਂ ਕਰ ਸਕਦਾ।
ਮੈਂ ਸੱਚੀ ਚੱਕ ਦਿੰਦਾ ਕੰਮ। ਕਿਉਂ ਨਹੀਂ ਕਰ ਸਕਦਾ? ਪੀ ਕੇ ਦਿਖਾਉ ਤੈਨੂੰ, ਪਰਾਂ ਹੋ ਜਾਓ ਇੱਥੋਂ।
ਤੇਰੀ ਭੈਣ ਨੂੰ ਤੇਰੀ ਨੂੰ ਤੂੰ ਨਹੀਂ
ਭੈਣ ਦੀ ਮੈਨੂੰ ਹਰਕ ਚੜਿਆ, ਮੈਂ ਪਰਾਂ ਵਗ ਜਾ। ਤੂੰ ਮੇਰਾ ਸਾਲਾ ਤੜਕੇ ਦਾ ਲੜੀ ਜਾਂਦਾ ਮੇਰੇ ਨਾਲ।
ਮਾਰਦਾ।
ਤੇਰਾ ਘਰ ਪੱਟੂ, ਤੇਰਾ ਘਰ ਪੱਟ ਕੇ ਜਾਊ ਤੇਰਾ।
ਭੈਣ ਦੀ ਤੇਰੀ ਦੀ।
ਮਾਰ ਜਾ, ਮਾਰ ਜਾ। ਆ ਪੱਟਦਾ ਤੇਰਾ ਘਰ, ਆ ਪੱਟਦਾ ਮੇਰਾ ਸਾਲਾ। ਹੁਣ ਤੂੰ ਸੁਖੀ ਵਸ ਸੀ ਆ ਮਰੂ ਮੈਂ ਹੁਣ।
ਭੈਣ ਨੂੰ ਕੜਾ ਮਾਤੇ। ਨੀ ਪ੍ਰੀਤ!
ਖੱਬਰ ਵਾਲੀ ਤੀ।
ਨੀ ਪ੍ਰੀਤ!
ਹਾਂਜੀ।
ਆ ਪੀ ਗਿਆ ਸਪਰੇਅ ਭੈਣ ਦਾ ਖਸਮ।
ਬੂ ਮੈਂ ਮਰ ਗਈ ਮੈਂ, ਮੇਰਾ ਤਾਂ ਸਵੇਰ ਦਾ ਮੱਥਾ ਠਣਕੀ ਜਾਂਦਾ ਸੀ, ਆਹ ਕੀ ਕਰਤਾ?
ਲੰਘ ਚੱਲ ਤੂੰ ਵੀ ਭੈਣ ਚੋਦ ਦਾ ਮਰਵਾ।
ਹੋ ਗਿਆ ਹੁਣ ਤਾਂ ਜਿਹੜਾ ਕੰਮ ਹੋਣਾ ਸੀ। ਮੇਰਾ ਸਾਲਾ ਡਰਪੋਕ ਭੱਜਦਾ ਦੇਖ ਲੈ, ਨਾਲ ਬਹੂ ਨੂੰ ਲੈ ਗਿਆ ਆਪਦੀ ਨੂੰ। ਐ ਥੋੜੀ ਮਰਦਾ ਮੈਂ। ਇਹਦਾ ਮੇਰਾ ਸਾਲਾ ਤੌੜੇ ਵਾਲਾ ਪਾਣੀ ਦੀ, ਤੌੜੇ ਵਾਲੇ ਪਾਣੀ ਤੋਂ ਹੀ ਡਰ ਗਿਆ। ਤੇਰੀ ਭਣਾਉਦੀ ਹਜੇ ਤਾਂ ਮਸੀਰ ਵੀ ਨਹੀਂ ਪੱਟੀ ਤੀ। ਆਹ ਦੇਖ ਲੈ, ਜਮਾ ਐ ਪਈ ਆ ਨਾਲ ਲੱਗੀ। ਵੱਡਾ ਸੂਰਮਾ। ਹਾਏ ਹਾਏ, ਮੇਰਾ ਸਾਲਾ ਕੰਨਾ ਡਰਦਾ ਡਰਪੋਕ ਓਏ। ਲੈ ਵੀ ਮੱਤਰਾ, ਹੁਣ 2.5 ਲੱਖ ਰੁਪਏ ਨੂੰ ਇਹਦਾ ਪੱਟੂ ਖੂਹ ਮੈਂ, ਨਾਲੇ 6 ਮਹੀਨੇ ਕਰੂੰਗਾ ਰਾਮ ਮੰਜੇ ਤੇ, ਸਾਰੀ ਗਰਮੀ ਗਰਮੀਆਂ ਹੀ ਕੱਢੂ। ਚੱਲ ਮੇਰੀ ਸਾਲੀ ਨੂੰ ਫੋਨ ਲਾਈਏ, ਮੇਰੇ ਸਾਲੀ ਨੂੰ ਜਲੂਸ ਕਰੂੰ।
ਅਗਲਾ ਭਾਈ ਰੱਖਿਆ।